Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਇੱਕ ਹੋਰ ਵੱਡੀ CCTV, ਜੀ ਹਾਂ, ਦੱਸ ਦਈਏ ਕਿ ਇੱਕ ਹੋਰ CCTV ਸਾਹਮਣੇ ਆਈ ਹੈ, ਨਵੀਂ CCTV ਫੁਟੇਜ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੋ ਸ਼ਖਸ ਜਿਹੜੇ ਹੈ ਉਹ ਜਾ ਰਹੇ ਆ ਔਰ ਬੱਸ ਸਟੈਂਡ ਦੱਸਿਆ ਜਾ ਰਿਹਾ ਹੈ, ਕੁਰਕਸ਼ੇਤਰ ਦਾ ਬੱਸ ਸਟਾਪ ਦੱਸਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅੱਜ ਪਹਿਲਾਂ ਇੱਕ CCTV ਫੁਟੇਜ ਪੁਲਿਸ ਦੇ ਵੱਲੋਂ ਜਾਰੀ ਕੀਤੀ ਜਾਂਦੀ ਹੈ ਔਰ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਸ਼ਖਸ ਜੋ CCTV ਫੁਟੇਜ ਦੇ ਵਿੱਚ ਦਿਖਾਈ ਦੇ ਰਹੇ ਨੇ ਪੱਪਲਪ੍ਰੀਤ ਔਰ ਨਾਲ ਅੰਮ੍ਰਿਤਪਾਲ ਸਿੰਘ ਨੇ। ਤਾਂ ਦੱਸ ਦੇ ਕਿ ਇੱਕ ਹੋਰ CCTV ਫੁਟੇਜ ਰਿਲੀਜ਼ ਕੀਤਾ ਗਿਆ ਔਰ CCTV ਫੁਟੇਜ ਜਿਹੜਾ ਨਵਾਂ ਸਾਹਮਣੇ ਆ ਰਿਹਾ, ਉਸ ਦੇ ਵਿੱਚ ਦੋ ਸ਼ਖਸ ਛਤਰੀ ਤਾਣ ਕੇ ਜਿਹੜਾ ਕੁਰਕਸ਼ੇਤਰ ਦੇ ਬੱਸ ਸਟੈਂਡ ਤੋਂ ਤੁਰ ਕੇ ਆ ਰਹੇ ਹੈ ਔਰ ਦੱਸ ਦੇ ਕਿ ਪੈਦਲ ਚੱਲ ਕੇ ਆ ਰਹੇ ਔਰ ਲਗਾਤਾਰ ਪੁਲਿਸ ਦਾਅਵੇ ਕਰ ਰਹੀ ਹੈ ਵੱਖੋ ਵੱਖਰੇ। ਜੀ ਹਾਂ, ਪੁਲਿਸ ਦੇ ਜੋ ਦਾਅਵੇ ਨੇ ਉਹ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਜੋ ਦਾਅਵੇ ਪੁਲਿਸ ਕਰ ਰਹੀ ਹੈ ਉਹ ਤੁਹਾਨੂੰ ਬਾਰ-ਬਾਰ ਸੁਣਾ ਰਹੇ ਹਾਂ, ਕਿਉਂਕਿ ਪੁਲਿਸ ਜਿਹੜਾ ਨਵੀਂ ਤੋਂ ਨਵੀਂ ਅਪਡੇਟ ਕੱਢ ਕੇ ਲਿਆ ਰਹੀ ਹੈ ਔਰ ਨਵੀਆਂ CCTV ਫੁਟੇਜ ਜਿਹੜੀਆਂ ਸਾਹਮਣੇ ਆ ਰਹੀਆਂ। ਤਾਂ ਦੱਸ ਦੇ ਇੱਕ ਹੋਰ ਨਵੀਂ CCTV ਫੁਟੇਜ ਤੁਸੀਂ ਵੇਖ ਸਕਦੇ ਹੋ, ਦੋ ਸ਼ਖਸ ਜਿਹੜੇ ਚੱਲੇ ਆ ਰਹੇ ਨੇ ਔਰ ਨਾਲ ਉਹਨਾਂ ਦੇ ਇੱਕ ਨੇ ਮੂੰਹ ਢਕਿਆ ਹੋਇਆ ਔਰ ਦੂਸਰੇ ਨੇ ਵੀ ਮੂੰਹ ਢੱਕਿਆ, ਪਰ ਸਿਰ ਦੇ ਉੱਪਰ ਛਾਤਰੀ ਤਾਣੀ ਹੋਈ ਆ। ਹਾਲਾਂਕਿ ਮੀਂਹ ਪੈ ਰਿਹਾ ਔਰ ਦੇਖ ਸਕਦੇ ਹੋ ਕਿਸ ਪ੍ਰਕਾਰ ਕਿਹਾ ਜਾ ਰਿਹਾ, ਜਿਸ ਹਿਸਾਬ ਦੇ ਨਾਲ ਪੁਲਿਸ ਦੇ ਸੋਰਸ ਦੱਸ ਰਿਹਾ, ਦੱਸਦੇ ਕਿ ਪੁਲਿਸ ਦਾਅਵਾ ਕਰ ਰਹੀ ਹੈ, ਪੁਲਿਸ ਦਾਅਵਾ ਕਰ ਰਹੀ ਹੈ ਕਿ ਇਹ ਦੋਨੇ ਸ਼ਖਸ ਪਪਲਪ੍ਰੀਤ ਔਰ ਅੰਮ੍ਰਿਤਪਾਲ ਸਿੰਘ ਨੇ ਔਰ ਇਹ ਹੁਣ ਯੂ ਉੱਤਰਾਖੰਡ ਜਾਂ ਫਿਰ UP ਦੇ ਬਾਰਡਰ ਤੇ ਹੋ ਸਕਦੇ ਆ, ਅਜਿਹਾ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ। ਪੁਲਿਸ ਅਜਿਹੇ ਦਾਅਵੇ ਕਰ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਅਸੀਂ ਲਗਾਤਾਰ ਤੁਹਾਨੂੰ ਪੁਲਿਸ ਦੇ ਦਾਅਵੇ ਸੁਣਾ ਰਹੇ ਹਾਂ, ਜੋ ਜੋ ਪੁਲਿਸ ਦਾਅਵੇ ਕਰ ਰਹੀ ਹੈ ਉਹ ਤੁਹਾਨੂੰ ਸੁਣਾ ਰਹੇ ਹਾਂ। ਔਰ ਪੁਲਿਸ ਕਹਿ ਰਹੀ ਹੈ ਕਿ ਇਹ ਦੋਨੋਂ ਸ਼ਖਸ ਜਿਹੜੇ ਹੈ ਉਹ ਪੱਪਲਪ੍ਰੀਤ ਔਰ ਨਾਲ ਅੰਮ੍ਰਿਤਪਾਲ ਸਿੰਘ ਨੇ। ਤਾਂ ਦੱਸ ਦਈਏ ਕਿ ਕੁਰਕਸ਼ੇਤਰ ਦੀ ਇਹ CCTV ਫੁਟੇਜ ਦੱਸੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਹੈ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦੋ ਸ਼ਖਸ ਕੁਰਕਸ਼ੇਤਰਾ ਬੱਸ ਸਟੈਂਡ ਦੱਸਿਆ ਜਾ ਰਿਹਾ, ਕੁਰਕਸ਼ੇਤਰ ਦਾ ਬੱਸ ਸਟੈਂਡ ਇਹ ਦੱਸਿਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ। ਪੁਲਿਸ ਕਹਿ ਰਹੀ ਹੈ, ਪੁਲਿਸ ਕਹਿ ਰਹੀ ਹੈ, ਪੁਲਿਸ ਦਾ ਦਾਅਵਾ ਹੈ ਕਿ ਇਹ ਦੋ ਸ਼ਖਸ ਜਿਹੜੇ ਹੈ ਉਹ ਅੰਮ੍ਰਿਤਪਾਲ ਸਿੰਘ ਔਰ ਪੱਪਲਪ੍ਰੀਤ ਸਿੰਘ ਹੈ। ਜੀ ਹਾਂ, ਦੱਸ ਦੇ ਕਿ ਜਿਵੇਂ ਪੁਲਿਸ ਦਾਅਵੇ ਕਰ ਰਹੀ ਹੈ ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਪੁਲਿਸ ਦੇ ਦਾਅਵਿਆਂ ਮੁਤਾਬਕ ਜਿਹੜਾ ਤੁਹਾਡੇ ਤੱਕ ਅਸੀਂ ਇਨਫੋਰਮੇਸ਼ਨ ਲੈ ਕੇ ਆ ਰਹੇ ਹਾਂ ਔਰ ਪੁਲਿਸ ਜਿਹੜੀ ਹੈ ਉਹ ਦਾਅਵਾ ਕਰ ਰਹੀ ਹੈ ਕਿ ਇਹ ਦੋਨੋਂ ਸ਼ਖਸ ਪੱਪਲਪ੍ਰੀਤ ਔਰ ਨਾਲ ਅੰਮ੍ਰਿਤਪਾਲ ਸਿੰਘ ਹੈ। ਤਾਂ ਦੱਸ ਦੇ ਕਿ ਆਖਰੀ ਫੁਟੇਜ, ਆਖਰੀ ਵੀਡੀਓ ਦੱਸੀ ਜਾ ਰਹੀ ਹੈ ਇਹ ਦੋਨਾਂ ਦੀ। ਜੀ ਹਾਂ, ਦੱਸੀਏ ਕਿ ਆਖਰੀ ਵੀਡੀਓ ਦੱਸੀ ਜਾ ਰਹੀ ਹੈ ਦੋਨਾਂ ਦੀ ਔਰ ਤਸਵੀਰ ਤੁਸੀਂ ਵੇਖ ਸਕਦੇ ਹੋ ਛਾਤਰੀ ਤਾਣੀ ਹੋਈ ਹੈ ਔਰ ਜਿਹੜਾ ਇੱਕ ਦੂਸਰੇ ਦੇ ਵੱਲੋਂ ਜਿਹੜਾ ਮੂੰਹ ਢੱਕਿਆ ਹੋਇਆ। ਤਾਂ ਦੱਸ ਦਈਏ ਕਿ ਪੁਲਿਸ ਲਗਾਤਾਰ ਕਹਿ ਰਹੀ ਹੈ, ਪੁਲਿਸ ਕਹਿ ਰਹੀ ਹੈ ਕਿ ਇਹ ਦੋਨੋਂ ਸ਼ਖਸ ਜਿਹੜੇ ਅੰਮ੍ਰਿਤਪਾਲ ਸਿੰਘ ਔਰ ਪੱਪਲਪ੍ਰੀਤ ਸਿੰਘ ਨੇ। ਤਾਂ ਦੱਸ ਦਈਏ ਕਿ ਲਗਾਤਾਰ ਲਗਾਤਾਰ ਜਿਹੜਾ ਤੁਹਾਨੂੰ ਦੋ CCTV ਫੁਟੇਜ ਦਿਖਾਵਾਂਗੇ ਅੱਜ ਜਿਹੜੀਆਂ ਪੁਲਿਸ ਦੇ ਵੱਲੋਂ ਜਾਰੀ ਕੀਤੀਆਂ ਗਈਆਂ। ਇੱਕ CCTV ਫੁਟੇਜ ਉਹ ਸੀ ਜਿਹੜੀ ਹਰਿਆਣਾ ਦੇ ਸ਼ਾਹਬਾਦ ਦੀ ਦੱਸੀ ਗਈ ਪੁਲਿਸ ਦੇ ਦਾਅਵਿਆਂ ਮੁਤਾਬਕ। ਜੀ ਹਾਂ, ਪੁਲਿਸ ਜਿਵੇਂ ਜਿਵੇਂ ਦਾਅਵੇ ਕਰ ਰਹੀ ਹੈ, ਪੁਲਿਸ ਦਾ ਦਾਅਵਾ ਕਿ ਇਹ CCTV ਫੁਟੇਜ ਜਿਹੜੀ ਇੱਕ ਪਾਸੇ ਚੱਲ ਰਹੀ ਹੈ, ਉਹ ਸ਼ਾਹਬਾਦ ਦੀ CCTV ਫੁਟੇਜ ਹੈ, ਪਰ ਜਿਹੜੀ ਦੂਸਰੀ CCTV ਫੁਟੇਜ ਹੈ, ਦੇਖ ਸਕਦੇ ਹੋ ਉਹੀ ਸ਼ਖਸ ਜੋ ਛਤਰੀ ਲੈ ਕੇ ਜਾ ਰਿਹਾ ਹੈ, ਅੱਗੇ ਅੱਗੇ ਇੱਕ ਹੋਰ ਸ਼ਖਸ ਆ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਪਪਲਪ੍ਰੀਤ ਹੈ ਜੋ ਛਤਰੀ ਲੈ ਕੇ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਕਿ ਉਹ ਅੰਮ੍ਰਿਤਪਾਲ ਸਿੰਘ ਹੈ। ਜੀ ਹਾਂ, ਦੱਸ ਦਈਏ ਕਿ ਪੁਲਿਸ ਅਜਿਹੇ ਦਾਅਵੇ ਕਰ ਰਹੀ ਹੈ, ਜੋ ਜੋ ਪੁਲਿਸ ਦਾਅਵੇ ਕਰ ਰਹੀ ਹੈ ਉਹ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਤਾਂ ਦੱਸ ਦਈਏ ਕਿ ਆਖਰੀ CCTV ਫੁਟੇਜ ਕਿਹਾ ਜਾ ਰਿਹਾ ਔਰ ਇਸ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਬੱਸ ਸਟੈਂਡ ਤੋਂ ਬੱਸ ਲੈ ਕੇ UP ਜਾਂ ਉੱਤਰਾਖੰਡ ਦੇ ਬਾਰਡਰ ਤੇ ਜਾਇਆ ਗਿਆ ਹੋਵੇ। ਜੀ ਹਾਂ, ਦੱਸ ਦਈਏ ਕਿ ਪੁਲਿਸ ਕਹਿ ਰਹੀ ਹੈ ਕਿ ਹੋ ਸਕਦਾ ਹੈ UP ਜਾਂ ਉੱਤਰਾਖੰਡ ਦੇ ਬਾਰਡਰ ਤੇ ਜਾਇਆ ਗਿਆ ਹੋਵੇ, ਪਰ ਪੁਲਿਸ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਬਾਰਡਰ ਸੀਲ ਕਰ ਦਿੱਤੇ ਆ, ਉੱਤਰਾਖੰਡ ਦਾ ਹੋਵੇ, UP ਹੋਵੇ, ਹਰੇਕ ਬਾਰਡਰ ਅਸੀਂ ਸੀਲ ਕੀਤਾ ਹੋਇਆ। ਤਾਂ ਅਜਿਹਾ ਜਿਹੜਾ ਦਾਅਵੇ ਨੇ ਉਹ ਪੁਲਿਸ ਦੇ ਵੱਲੋਂ ਕੀਤੇ ਜਾ ਰਿਹਾ, ਪਰ CCTV ਫੁਟੇਜ ਬਿਲਕੁਲ ਨਵੀਂ CCTV ਫੁਟੇਜ ਤੁਹਾਨੂੰ ਦਿਖਾ ਰਹੇ ਹਾਂ, ਜਮਾ ਨਵੀਂ CCTV ਫੁਟੇਜ ਹੈ ਇਹ ਪੁਲਿਸ ਦੇ ਵੱਲੋਂ ਜਿਹੜੀ ਜਾਰੀ ਕੀਤੀ ਗਈ ਹੈ ਔਰ ਜਿਵੇਂ ਪੁਲਿਸ ਦਾਅਵੇ ਕਰ ਰਹੀ ਹੈ ਉਹ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਤਾਂ ਦੱਸ ਦਈਏ ਕਿ ਪੁਲਿਸ ਦਾ ਇਹ ਦਾਅਵਾ ਹੈ, ਪੁਲਿਸ ਦਾਅਵਾ ਕਰ ਰਹੀ ਹੈ ਕਿ ਦੋਨੋਂ ਸ਼ਖਸ ਜਿਹੜੇ ਜਾ ਰਹੇ ਨੇ ਉਹ ਇੱਕ ਅੰਮ੍ਰਿਤਪਾਲ ਸਿੰਘ ਔਰ ਇੱਕ ਪਪਲਪ੍ਰੀਤ ਸਿੰਘ ਹੈ। ਤਾਂ ਦੱਸ ਦਈਏ ਕਿ ਹੁਣ ਇੱਕ ਵਾਰ ਤੁਹਾਨੂੰ ਫੁੱਲ ਸਕਰੀਨ, ਮੈਂ ਕਹੂੰਗਾ ਟੀਮ ਨੂੰ ਕਿ ਫੁੱਲ ਸਕਰੀਨ ਕਰ ਦਿੱਤੀ ਜਾਵੇ ਜਿਹੜੀ ਨਵੀਂ CCTV ਫੁਟੇਜ ਸਾਡੇ ਤੱਕ ਆਈ ਹੈ। ਤਾਂ ਦੱਸ ਦਈਏ ਕਿ ਪੁਲਿਸ ਦੇ ਦਾਅਵੇ ਜਿਵੇਂ ਹੋ ਰਹੇ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਪੁਲਿਸ ਆਈਜੀ ਸੁਖਚੈਨ ਸਿੰਘ ਗਿੱਲ ਹੋਣਾ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਔਰ ਜਿਸ ਦੇ ਵਿੱਚ ਉਹਨਾਂ ਨੇ ਸਾਰਾ ਰੂਟ ਵੀ ਦੱਸਿਆ ਕਿ ਅਠਾਰਾਂ ਤਰੀਕ ਨੂੰ ਜਲੰਧਰ, ਨਕੋਦਰ, ਨੰਗਲ ਅੰਬੀਆਂ, ਬਿਲਗਾ, ਸ਼ੇਖੂਪੁਰ ਅਜੇ ਇਹਨਾਂ ਏਰੀਏ ਦੇ ਵਿੱਚ ਹੁੰਦਾ ਅੰਮ੍ਰਿਤਪਾਲ ਔਰ ਇਸ ਤੋਂ ਬਾਅਦ ਹਰਿਆਣਾ ਦੇ ਸ਼ਾਹਬਾਦ ਦੇ ਵਿੱਚ ਚਲਾ ਜਾਂਦਾ, ਇਹ ਪੁਲਿਸ ਦਾ ਕਹਿਣਾ ਹੈ। ਪੁਲਿਸ ਨੇ ਦਾਅਵੇ ਕੀਤਾ ਕਿਉਂਕਿ ਪੁਲਿਸ ਅੱਜ ਪ੍ਰੈਸ ਕਾਨਫਰੰਸ ਕਰਕੇ ਹਟੀ ਹੈ। ਪੁਲਿਸ ਦੇ ਵੱਲੋਂ ਅੱਜ ਆਈਜੀ ਸੁਖਚੈਨ ਸਿੰਘ ਗਿੱਲ ਹੋਣਾ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇਹ ਸਾਰੇ ਡਿਟੇਲਸ ਦੱਸੀਆਂ ਔਰ ਵੇਖ ਸਕਦੇ ਹੋ ਇਹ CCTV ਫੁਟੇਜ ਵੀ ਜਿਹੜਾ ਆ ਰਿਹਾ, ਪੁਲਿਸ ਦਾ ਦਾਅਵਾ ਹੈ, ਪੁਲਿਸ ਦਾ ਕਹਿਣਾ ਹੈ ਕਿ ਇਹ ਦੋਨੋਂ ਸ਼ਖਸ ਇੱਕ ਅੰਮ੍ਰਿਤਪਾਲ ਸਿੰਘ ਹੈ ਔਰ ਇੱਕ ਪਪਲਪ੍ਰੀਤ ਸਿੰਘ ਹੈ, ਪਰ ਦੱਸ ਦੇ ਕਿ ਅਸੀਂ ਇਸ ਦੀ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਜਿਹੜਾ ਇਹ ਪੁਲਿਸ ਜਿਵੇਂ ਦਾਅਵੇ ਕਰ ਰਹੀ ਹੈ, ਪੁਲਿਸ ਦਾ ਜੋ ਕਹਿਣਾ ਹੈ ਅਸੀਂ ਉਹ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਜੀ ਹਾਂ, ਦੱਸ ਦੇ ਕਿ ਕੁਰਕਸ਼ੇਤਰ ਬੱਸ ਸਟੈਂਡ ਦੀ ਦੱਸੀ ਜਾ ਰਹੀ ਹੈ, ਕੁਰਕਸ਼ੇਤਰ ਬੱਸ ਸਟੈਂਡ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਔਰ ਨਾਲ ਹੀ ਜੇ ਗੱਲ ਕਰਦੇ ਹਾਂ ਤਾਂ ਲਗਾਤਾਰ ਪੁਲਿਸ ਜਿਹੜੀ ਹੈ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਕਹਿ ਰਹੀ ਹੈ ਕਿ ਨਾ ਹੀ ਡਿਟੇਨ ਹੋਇਆ ਅੰਮ੍ਰਿਤਪਾਲ, ਨਾ ਹੀ ਅਰੈਸਟ ਹੋਇਆ, ਪਰ ਸਾਡੀ ਭਾਲ ਜਾਰੀ ਹੈ, ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ, ਅਜਿਹਾ ਪੁਲਿਸ ਜਿਹੜਾ ਬਾਰ-ਬਾਰ ਕਹਿ ਰਹੀ ਹੈ। ਤਾਂ ਦੱਸ ਦਈਏ ਕਿ ਤੁਹਾਨੂੰ ਜੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਨੇ ਜਿਹੜੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਆਪਣਾ ਕੁਰਕਸ਼ੇਤਰ ਤੋਂ, ਕੁਰਕਸ਼ੇਤਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਜਿੱਥੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਇਹ ਗੱਲ ਕੁਰਕਸ਼ੇਤਰਾ ਦੇ ਵੱਲੋਂ ਕੁਰਕਸ਼ੇਤਰਾ ਦੇ ਬੱਸ ਸਟੈਂਡ ਦੀ ਵੀਡੀਓ ਦੱਸੀ ਜਾ ਰਹੀ ਹੈ ਔਰ ਨਾਲ ਹੀ ਜਿਹੜਾ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਹ ਸ਼ਖਸ ਅੰਮ੍ਰਿਤਪਾਲ ਸਿੰਘ ਔਰ ਨਾਲ ਪਪਲਪ੍ਰੀਤ ਸਿੰਘ ਹੈ, ਅਜਿਹਾ ਪੁਲਿਸ ਦਾ ਕਹਿਣਾ ਹੈ। ਤੁਹਾਨੂੰ ਵਾਰ-ਵਾਰ ਦੱਸ ਰਿਹਾ ਕਿ ਇਹ ਪੁਲਿਸ ਜੋ ਜੋ ਦਾਅਵੇ ਕਰ ਰਹੀ ਹੈ ਉਹ ਤੁਹਾਡੇ ਤੱਕ ਲੈ ਕੇ ਅਸੀਂ ਆ ਰਹੇ ਹਾਂ। ਤਾਂ ਦੱਸ ਦਈਏ ਕਿ ਪੁਲਿਸ ਜੋ ਜੋ ਕਹਿ ਰਹੀ ਹੈ। ਤਾਂ ਦੱਸ ਦੇ ਕਿ ਨਵੀਂ CCTV ਫੁਟੇਜ ਹੈ, ਕਿਉਂਕਿ ਅੱਜ ਪਹਿਲਾਂ ਵੀ ਇੱਕ CCTV ਫੁਟੇਜ ਆਈ ਸੀ ਔਰ ਉਸ ਤੋਂ ਬਾਅਦ ਇੱਕ ਹੋਰ CCTV ਫੁਟੇਜ, ਹੁਣ ਬਿਲਕੁਲ ਨਵੀਂ CCTV ਫੁਟੇਜ ਜਿਹੜੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ। ਦੇਖ ਸਕਦੇ ਹੋ ਦੋ ਸ਼ਖਸ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਹੈ, ਛਤਰੀ ਤਾਣੀ ਹੋਈ ਹੈ, ਇੱਕ ਨੇ ਮੂੰਹ ਢਕਿਆ ਹੋਇਆ ਔਰ ਕੁਰਕਸ਼ੇਤਰ ਦੀ ਬੱਸ ਸਟੈਂਡ ਦੀ CCTV ਫੁਟੇਜ ਕਿਹਾ ਜਾ ਰਿਹਾ ਕਿ ਕੁਰਕਸ਼ੇਤਰ ਦੇ ਬੱਸ ਸਟੈਂਡ ਦੀ ਇਹ CCTV ਫੁਟੇਜ ਹੈ। ਜੀ ਹਾਂ, ਦੱਸ ਦੇ ਕਿ ਲਗਾਤਾਰ ਜਿਵੇਂ ਜਿਵੇਂ CCTV ਫੁਟੇਜ ਆ ਰਹੀਆਂ, ਜਿਵੇਂ ਜਿਵੇਂ ਵੀਡੀਓਜ਼ ਆ ਰਹੀਆਂ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ ਔਰ ਪੁਲਿਸ ਦੇ ਦਾਅਵੇ ਵੀ ਤੁਹਾਨੂੰ ਦੱਸ ਰਹੇ ਹਾਂ ਕਿ ਜੋ ਜੋ, ਕਿਉਂਕਿ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਆਈਜੀ ਸੁਖਚੈਨ ਸਿੰਘ ਗਿੱਲ ਹੋਣਾ ਨੇ, ਤਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਜੋ ਜੋ ਦੱਸਿਆ ਉਹ ਵੀ ਤੁਹਾਨੂੰ ਸੁਣਾ ਦਿੱਤਾ ਸੀ। ਤਾਂ ਹੁਣ ਜਿਹੜਾ ਨਵੀਂ ਇਹ CCTV footage Kurukshetra bus stand ਦੱਸੀ ਜਾ ਰਹੀ ਹੈ ਔਰ ਪੁਲਿਸ ਕਹਿ ਰਹੀ ਹੈ ਕਿ ਇਸ ਤੋਂ ਬਾਅਦ ਹੋ ਸਕਦਾ ਹੈ UP ਜਾਂ ਉੱਤਰਾਖੰਡ ਦੇ ਬਾਰਡਰ ਦੇ ਵੱਲ ਇਹਨਾਂ ਦੇ ਵੱਲੋਂ ਬੱਸ ਲਈ ਗਈ ਹੋਵੇ। ਤਾਂ ਦੱਸ ਦਈਏ ਕਿ ਲਗਾਤਾਰ ਜਿਵੇਂ ਜਿਵੇਂ ਪੁਲਿਸ ਜਿਹੜੀ ਹੈ, ਜਿਵੇਂ ਜਿਵੇਂ ਪੁਲਿਸ ਦੱਸ ਰਹੀ ਹੈ, ਦਾਅਵੇ ਕਰ ਰਹੀ ਹੈ, ਉਵੇਂ ਉਵੇਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅੱਜ ਪਹਿਲਾਂ ਇੱਕ CCTV ਫੁਟੇਜ ਪੁਲਿਸ ਦੇ ਵੱਲੋਂ ਜਾਰੀ ਕੀਤੀ ਜਾਂਦੀ ਹੈ ਔਰ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਸ਼ਖਸ ਜੋ CCTV ਫੁਟੇਜ ਦੇ ਵਿੱਚ ਦਿਖਾਈ ਦੇ ਰਹੇ ਨੇ ਪੱਪਲਪ੍ਰੀਤ ਔਰ ਨਾਲ ਅੰਮ੍ਰਿਤਪਾਲ ਸਿੰਘ ਨੇ। ਤਾਂ ਦੱਸ ਦਈਏ ਕਿ ਇੱਕ ਹੋਰ CCTV ਫੁਟੇਜ ਰਿਲੀਜ਼ ਕੀਤਾ ਗਿਆ ਔਰ CCTV ਫੁਟੇਜ ਜਿਹੜਾ ਨਵਾਂ ਸਾਹਮਣੇ ਆ ਰਿਹਾ ਉਸ ਦੇ ਵਿੱਚ ਦੋ ਸ਼ਖਸ ਛਤਰੀ ਤਾਣ ਕੇ ਜਿਹੜਾ ਕੁਰਕਸ਼ੇਤਰ ਦੇ ਬੱਸ ਸਟੈਂਡ ਤੋਂ ਤੁਰ ਕੇ ਆ ਰਹੇ ਹੈ ਔਰ ਦੱਸ ਦਈਏ ਕਿ ਪੈਦਲ ਚੱਲ ਕੇ ਆ ਰਹੇ ਔਰ ਲਗਾਤਾਰ ਪੁਲਿਸ ਦਾਅਵੇ ਕਰ ਰਹੀ ਹੈ ਵੱਖੋ ਵੱਖਰੇ। ਜੀ ਹਾਂ, ਪੁਲਿਸ ਦੇ ਜੋ ਦਾਅਵੇ ਨੇ ਉਹ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਜੋ ਦਾਅਵੇ ਪੁਲਿਸ ਕਰ ਰਹੀ ਹੈ ਉਹ ਤੁਹਾਨੂੰ ਬਾਰ-ਬਾਰ ਸੁਣਾ ਰਹੇ ਹਾਂ, ਕਿਉਂਕਿ ਪੁਲਿਸ ਜਿਹੜਾ ਨਵੀਂ ਤੋਂ ਨਵੀਂ ਅਪਡੇਟ ਕੱਢ ਕੇ ਲਿਆ ਰਹੀ ਹੈ ਔਰ ਨਵੀਆਂ CCTV ਫੁਟੇਜ ਜਿਹੜੀਆਂ ਸਾਹਮਣੇ ਆ ਰਹੀਆਂ। ਤਾਂ ਦੱਸ ਦੇ ਇੱਕ ਹੋਰ ਨਵੀਂ CCTV ਫੁਟੇਜ ਤੁਸੀਂ ਵੇਖ ਸਕਦੇ ਹੋ, ਦੋ ਸ਼ਖਸ ਜਿਹੜੇ ਚੱਲੇ ਆ ਰਹੇ ਨੇ ਔਰ ਨਾਲ ਉਹਨਾਂ ਦੇ ਇੱਕ ਨੇ ਮੂੰਹ ਢਕਿਆ ਹੋਇਆ ਔਰ ਦੂਸਰੇ ਨੇ ਵੀ ਮੂੰਹ ਢੱਕਿਆ, ਪਰ ਸਿਰ ਦੇ ਉੱਪਰ ਛਾਤਰੀ ਤਾਣੀ ਹੋਈ ਹੈ। ਹਾਲਾਂਕਿ ਮੀਂਹ ਪੈ ਰਿਹਾ ਔਰ ਦੇਖ ਸਕਦੇ ਹੋ ਕਿਸ ਪ੍ਰਕਾਰ ਕਿਹਾ ਜਾ ਰਿਹਾ, ਜਿਸ ਹਿਸਾਬ ਦੇ ਨਾਲ ਪੁਲਿਸ ਦੇ ਸੋਰਸ ਦੱਸ ਰਿਹਾ। ਦੱਸ ਦੇ ਕਿ ਪੁਲਿਸ ਦਾਅਵਾ ਕਰ ਰਹੀ ਹੈ, ਪੁਲਿਸ ਦਾਅਵਾ ਕਰ ਰਹੀ ਹੈ ਕਿ ਇਹ ਦੋਨੇ ਸ਼ਖਸ ਪਪਲਪ੍ਰੀਤ ਔਰ ਅੰਮ੍ਰਿਤਪਾਲ ਸਿੰਘ ਨੇ ਔਰ ਇਹ ਹੁਣ ਯੂ ਉੱਤਰਾਖੰਡ ਜਾਂ ਫਿਰ UP ਦੇ ਬਾਰਡਰ ਤੇ ਹੋ ਸਕਦੇ ਆ, ਅਜਿਹਾ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ। ਪੁਲਿਸ ਅਜਿਹੇ ਦਾਅਵੇ ਕਰ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਅਸੀਂ ਲਗਾਤਾਰ ਤੁਹਾਨੂੰ ਪੁਲਿਸ ਦੇ ਦਾਅਵੇ ਸੁਣਾ ਰਹੇ ਹਾਂ, ਜੋ ਜੋ ਪੁਲਿਸ ਦਾਅਵੇ ਕਰ ਰਹੀ ਹੈ ਉਹ ਤੁਹਾਨੂੰ ਸੁਣਾ ਰਹੇ ਹਾਂ। ਔਰ ਪੁਲਿਸ ਕਹਿ ਰਹੀ ਹੈ ਕਿ ਇਹ ਦੋਨੋਂ ਸ਼ਖਸ ਜਿਹੜੇ ਹੈ ਉਹ ਪੱਪਲਪ੍ਰੀਤ ਔਰ ਨਾਲ ਅੰਮ੍ਰਿਤਪਾਲ ਸਿੰਘ ਨੇ। ਤਾਂ ਦੱਸ ਦਈਏ ਕਿ ਕੁਰਕਸ਼ੇਤਰ ਦੀ ਇਹ CCTV ਫੁਟੇਜ ਦੱਸੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਹੈ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦੋ ਸ਼ਖਸ ਕੁਰਕਸ਼ੇਤਰਾ ਬੱਸ ਸਟੈਂਡ ਦੱਸਿਆ ਜਾ ਰਿਹਾ, ਕੁਰਕਸ਼ੇਤਰ ਦਾ ਬੱਸ ਸਟੈਂਡ ਇਹ ਦੱਸਿਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ। ਪੁਲਿਸ ਕਹਿ ਰਹੀ ਹੈ, ਪੁਲਿਸ ਕਹਿ ਰਹੀ ਹੈ, ਪੁਲਿਸ ਦਾ ਦਾਅਵਾ ਹੈ ਕਿ ਇਹ ਦੋ ਸ਼ਖਸ ਜਿਹੜੇ ਹੈ ਉਹ ਅੰਮ੍ਰਿਤਪਾਲ ਸਿੰਘ ਔਰ ਪੱਪਲਪ੍ਰੀਤ ਸਿੰਘ ਹੈ। ਜੀ ਹਾਂ, ਦੱਸ ਦੇ ਕਿ ਜਿਵੇਂ ਪੁਲਿਸ ਦਾਅਵੇ ਕਰ ਰਹੀ ਹੈ ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਪੁਲਿਸ ਦੇ ਦਾਅਵਿਆਂ ਮੁਤਾਬਕ ਜਿਹੜਾ ਤੁਹਾਡੇ ਤੱਕ ਅਸੀਂ ਇਨਫੋਰਮੇਸ਼ਨ ਲੈ ਕੇ ਆ ਰਹੇ ਹਾਂ ਔਰ ਪੁਲਿਸ ਜਿਹੜੀ ਹੈ ਉਹ ਦਾਅਵਾ ਕਰ ਰਹੀ ਹੈ ਕਿ ਇਹ ਦੋਨੋਂ ਸ਼ਖਸ ਪਪਲਪ੍ਰੀਤ ਔਰ ਨਾਲ ਅੰਮ੍ਰਿਤਪਾਲ ਸਿੰਘ ਹੈ। ਤਾਂ ਦੱਸ ਦਈਏ ਕਿ ਆਖਰੀ ਫੁਟੇਜ, ਆਖਰੀ ਵੀਡੀਓ ਦੱਸੀ ਜਾ ਰਹੀ ਹੈ ਇਹ ਦੋਨਾਂ ਦੀ। ਜੀ ਹਾਂ, ਦੱਸੀਏ ਕਿ ਆਖਰੀ ਵੀਡੀਓ ਦੱਸੀ ਜਾ ਰਹੀ ਹੈ ਦੋਨਾਂ ਦੀ ਔਰ ਤਸਵੀਰ ਤੁਸੀਂ ਵੇਖ ਸਕਦੇ ਹੋ, ਛਤਰੀ ਤਾਣੀ ਹੋਈ ਹੈ ਔਰ ਜਿਹੜਾ ਇੱਕ ਦੂਸਰੇ ਦੇ ਵੱਲੋਂ ਜਿਹੜਾ ਮੂੰਹ ਢੱਕਿਆ ਹੋਇਆ। ਤਾਂ ਦੱਸ ਦਈਏ ਕਿ ਪੁਲਿਸ ਲਗਾਤਾਰ ਕਹਿ ਰਹੀ ਹੈ, ਪੁਲਿਸ ਕਹਿ ਰਹੀ ਹੈ ਕਿ ਇਹ ਦੋਨੋਂ ਸ਼ਖਸ ਜਿਹੜੇ ਅੰਮ੍ਰਿਤਪਾਲ ਸਿੰਘ ਔਰ ਪਪਲਪ੍ਰੀਤ ਸਿੰਘ ਨੇ। ਤਾਂ ਦੱਸ ਦਈਏ ਕਿ ਲਗਾਤਾਰ ਲਗਾਤਾਰ ਜਿਹੜਾ ਤੁਹਾਨੂੰ ਦੋ CCTV ਫੁਟੇਜ ਦਿਖਾਵਾਂਗੇ ਅੱਜ ਜਿਹੜੀਆਂ ਪੁਲਿਸ ਦੇ ਵੱਲੋਂ ਜਾਰੀ ਕੀਤੀਆਂ ਗਈਆਂ। ਇੱਕ CCTV ਫੁਟੇਜ ਉਹ ਸੀ ਜਿਹੜੀ ਹਰਿਆਣਾ ਦੇ ਸ਼ਾਹਬਾਦ ਦੀ ਦੱਸੀ ਗਈ ਪੁਲਿਸ ਦੇ ਦਾਅਵਿਆਂ ਮੁਤਾਬਕ। ਜੀ ਹਾਂ, ਪੁਲਿਸ ਜਿਵੇਂ ਜਿਵੇਂ ਦਾਅਵੇ ਕਰ ਰਹੀ ਹੈ, ਪੁਲਿਸ ਦਾ ਦਾਅਵਾ ਕਿ ਇਹ CCTV ਫੁਟੇਜ ਜਿਹੜੀ ਇੱਕ ਪਾਸੇ ਚੱਲ ਰਹੀ ਹੈ ਉਹ ਸ਼ਾਹਬਾਦ ਦੀ CCTV ਫੁਟੇਜ ਹੈ, ਪਰ ਜਿਹੜੀ ਦੂਸਰੀ CCTV ਫੁਟੇਜ ਹੈ ਦੇਖ ਸਕਦੇ ਹੋ ਉਹੀ ਸ਼ਖਸ ਜੋ ਛਤਰੀ ਲੈ ਕੇ ਜਾ ਰਿਹਾ ਹੈ, ਅੱਗੇ ਅੱਗੇ ਇੱਕ ਹੋਰ ਸ਼ਖਸ ਆ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਪਪਲਪ੍ਰੀਤ ਹੈ ਜੋ ਛਤਰੀ ਲੈ ਕੇ ਜਾ ਰਿਹਾ ਹੈ, ਪੁਲਿਸ ਦਾ ਕਹਿਣਾ ਕਿ ਉਹ ਅੰਮ੍ਰਿਤਪਾਲ ਸਿੰਘ ਹੈ। ਜੀ ਹਾਂ, ਦੱਸ ਦਈਏ ਕਿ ਪੁਲਿਸ ਅਜਿਹੇ ਦਾਅਵੇ ਕਰ ਰਹੀ ਹੈ, ਜੋ ਜੋ ਪੁਲਿਸ ਦਾਅਵੇ ਕਰ ਰਹੀ ਹੈ ਉਹ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਤਾਂ ਦੱਸ ਦਈਏ ਕਿ ਆਖਰੀ CCTV ਫੁਟੇਜ ਕਿਹਾ ਜਾ ਰਿਹਾ ਔਰ ਇਸ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਬੱਸ ਸਟੈਂਡ ਤੋਂ ਬੱਸ ਲੈ ਕੇ UP ਜਾਂ ਉੱਤਰਾਖੰਡ ਦੇ ਬਾਰਡਰ ਤੇ ਜਾਇਆ ਗਿਆ ਹੋਵੇ। ਜੀ ਹਾਂ, ਦੱਸ ਦਈਏ ਕਿ ਪੁਲਿਸ ਕਹਿ ਰਹੀ ਹੈ ਕਿ ਹੋ ਸਕਦਾ ਹੈ UP ਜਾਂ ਉੱਤਰਾਖੰਡ।